ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਆ, ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਆ, ਕਿਤੋਂ ਵੀ ਠੀਕ ਹੀ ਨਹੀਂ ਹੋ ਰਹੇ, ਦਵਾਈ ਲੱਗ ਹੀ ਨਹੀਂ ਰਹੀ, ਤਾਂ ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਦੇ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ। ਇਹ ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਬਰੇਟਾ ਸ਼ਹਿਰ ਵੀ ਨੇੜੇ ਹੈ, ਸੁਨਾਮ ਸ਼ਹਿਰ ਵੀ ਨੇੜੇ ਹੈ ਤੇ ਲਹਿਰਾ ਗਾਗਾ ਸ਼ਹਿਰ ਵੀ ਨੇੜੇ ਹੈ। ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਸੋ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਅੱਜ ਜਿਸ ਵਿਸ਼ੇ 'ਚ ਮੈਂ ਤੁਹਾਡੇ ਸਾਹਮਣੇ ਆਇਆ, ਉਹ ਹੈ ਰੀੜ੍ਹ ਦੀ ਹੱਡੀ ਦੇ L4, L5, L3, L2, ਰੀੜ੍ਹ ਦੀ ਹੱਡੀ ਦੇ ਮਣਕਿਆਂ ਦੇ ਵਿੱਚ ਗੈਪ ਆ ਜਾਣਾ ਜਾਂ ਨਸ ਬਲੌਕ ਹੋ ਜਾਣੀ, ਸਾਇਟਿਕਾ ਪੇਨ ਹੋ ਜਾਣਾ, ਇੱਕ ਦਰਦ ਲੱਤ ਦੇ ਵਿੱਚ ਪੂਰੀ ਦਰਦ ਰਹਿਣੀ। ਸੋ ਰੀੜ੍ਹ ਦੀ ਹੱਡੀ ਦਾ ਤੁਹਾਨੂੰ ਕੋਈ ਵੀ ਨੁਕਸ ਹੈ, ਚਾਹੇ ਮਣਕਿਆਂ ਦੇ ਵਿੱਚ ਗੈਪ ਹੈ, ਮਣਕੇ ਦਬ ਗਏ ਨੇ, ਨਸਾਂ ਬਲੌਕ ਨੇ, ਨਸਾਂ ਦਬੀਆਂ ਹੋਈਆਂ ਨੇ, ਸਾਇਟਿਕਾ ਪੇਨ ਹੋ ਗਈ ਹੈ, ਉਹਦਾ ਤੁਸੀਂ ਗਰੰਟੀ ਦੇ ਨਾਲ ਘਰ ਦੇ ਵਿੱਚ ਵੀ ਇਲਾਜ ਕਰ ਸਕਦੇ ਹੋ ਤੇ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਬਿਲਕੁਲ ਗਰੰਟੀ ਦੇ ਨਾਲ ਆਪਣੇ ਇਹਨਾਂ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਸੋ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਲੈਣੀਆਂ ਨੇ, ਉਹ ਨੋਟ ਕਰ ਲਓ। ਇਹਦੇ ਵਿੱਚ ਸਿੰਬਲ ਗੂੰਦ ਹੈ ਜਿਹੜੀ, ਉਹ ਤੁਸੀਂ ਲੈਣੀ ਹੈ 100 ਗ੍ਰਾਮ। ਲੋਧ ਪਠਾਣੀ ਹੈ ਜਿਹੜੀ, ਉਹ ਲੈਣੀ ਹੈ 100 ਗ੍ਰਾਮ। ਪਿਪਲਾ ਮਿੰਟ ਹੈ ਜਿਹੜੀ, ਉਹ ਲੈਣੀ ਹੈ ਤੁਸੀਂ 10 ਗ੍ਰਾਮ ਤੇ ਪਿੱਪਲ ਦੀ ਗੂੰਦ, ਜਿਹਨੂੰ ਪਿੱਪਲਾ ਲਾਖ ਕਹਿੰਦੇ ਆ, ਇਹ ਤੁਸੀਂ ਲੈਣੀ ਹੈ 100 ਗ੍ਰਾਮ ਤੇ ਕੌਂਚ ਦੇ ਬੀਜ ਚਿੱਟੇ ਨੇ ਜਿਹੜੇ, ਉਹ ਲੈਣੇ ਨੇ 100 ਗ੍ਰਾਮ। ਸੁਪਾਰੀ ਤੇਲੀਆ, ਇਹ ਲੈਣਾ ਤੁਸੀਂ 100 ਗ੍ਰਾਮ, ਇਰਾਨੀ ਅਕਰਕਰਾ ਲੈਣਾ 100 ਗ੍ਰਾਮ ਤੇ ਅਸ਼ਵਗੰਧਾ ਨਗੋਰੀ ਹੈ ਜਿਹੜੀ, ਇਹ ਲੈਣੀ ਹੈ 100 ਗ੍ਰਾਮ, ਸ਼ਤਾਵਰ 100 ਗ੍ਰਾਮ, ਭਖੜਾ 100 ਗ੍ਰਾਮ, ਅਰਜਨ ਦੀ ਛਾਲ 100 ਗ੍ਰਾਮ, ਕਮਰ ਕਸ 100 ਗ੍ਰਾਮ ਤੇ ਕਾਲੀ ਮਿਰਚ 100 ਗ੍ਰਾਮ, ਅਜਵਾਇਣ 50 ਗ੍ਰਾਮ, ਕਿੱਕਰ ਦੀ ਗੂੰਦ ਹੈ ਜਿਹੜੀ, ਇਹ ਲੈਣੀ ਹੈ 50 ਗ੍ਰਾਮ ਤੇ ਇਸੇ ਤਰ੍ਹਾਂ ਕਮਰ ਕਸ ਹੈ ਜਿਹੜਾ 100 ਗ੍ਰਾਮ ਲੈ ਲੈਣਾ, ਲੌਂਗ ਲੈਣੇ ਆ 50 ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਰੀਕ ਪਾਊਡਰ ਕਰ ਲੈਣਾ, ਪੀਸ ਲੈਣੀਆਂ ਨੇ। ਉਸ ਤੋਂ ਬਾਅਦ ਅਲਸੀ ਦਾ ਤੇਲ ਲੈ ਲੈਣਾ 1 ਲੀਟਰ, ਉਹਦੇ ਵਿੱਚ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ, ਸਾਰੀਆਂ ਚੀਜ਼ਾਂ ਨੂੰ। ਇਹ ਬਣਾ ਕੇ ਇੱਕ ਪਾਕ ਜਿਹਾ ਬਣ ਜਾਏਗਾ ਜਾਂ ਕਹਿ ਲਓ ਇੱਕ ਚਵਨਪ੍ਰਾਸ਼ ਦੀ ਤਰ੍ਹਾਂ ਬਣ ਜਾਏਗਾ। ਇਹਦਾ ਇੱਕ ਚਮਚ ਸਵੇਰੇ ਖਾਲੀ ਪੇਟ ਇੱਕ ਗਲਾਸ ਦੁੱਧ ਦੇ ਨਾਲ ਲੈਣਾ, ਇੱਕ ਚਮਚ ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਫਿਰ ਗਰਮ ਦੁੱਧ ਦੇ ਨਾਲ ਇਹਦਾ ਲੈਣਾ, ਇਸ ਪੇਸਟ ਦਾ। ਇਹ ਲਗਾਤਾਰ 2 ਮਹੀਨੇ ਤੁਸੀਂ ਵਰਤ ਲਓ। ਜ਼ਿੰਦਗੀ ਦੇ ਵਿੱਚ ਤੁਹਾਨੂੰ ਜੇ ਕੋਈ ਰੀੜ੍ਹ ਦੀ ਹੱਡੀ ਦੀ ਬਿਮਾਰੀ ਰਹਿ ਜੇ ਤਾਂ ਉਹਦੇ ਵਾਸਤੇ ਤੁਸੀਂ ਮੈਨੂੰ ਜਦੋਂ ਮਰਜ਼ੀ ਫੜ ਸਕਦੇ ਹੋ। ਸੋ ਇਸ ਕਰਕੇ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ, ਮਰੀਜ਼ਾਂ ਨੂੰ ਦਵਾਈ ਦਿੰਦੇ ਹਾਂ। ਤੁਸੀਂ ਮੈਨੂੰ ਮਿਲ ਕੇ ਆਪਣੇ ਵੱਡੇ ਤੋਂ ਵੱਡੇ ਰੋਗਾਂ ਦਾ ਇਲਾਜ ਗਰੰਟੀ ਦੇ ਨਾਲ ਕਰਵਾ ਸਕਦੇ ਹੋ। ਸੋ ਬਾਕੀ ਹਰ ਐਤਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਇਹ ਡਸਕੇ ਪਿੰਡ ਦੇ ਵਿੱਚ, ਪਿੰਡ ਦੇ ਬਾਹਰ-ਬਾਹਰ ਹੀ ਆਪਣਾ ਸਥਾਨ ਹੈ। ਸੋ ਬਾਕੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਹਰ ਇੱਕ ਤੱਕ ਇਹ ਵੀਡੀਓ ਪਹੁੰਚ ਸਕੇ। ਕੋਈ ਦੁਖੀ ਹੈ, ਉਹਨੂੰ ਆਪਾਂ ਸੁਖੀ ਕਰ ਸਕੀਏ। ਬਾਕੀ ਵਿਰੋਧੀ ਤਾਂ ਸਾਰਿਆਂ ਦੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਕਿਸੇ ਪਿੰਡ ਦੇ ਵਿੱਚ ਜਦੋਂ ਕੋਈ ਬੰਦਾ ਆਪਣੀ ਮਿਹਨਤ ਕਰਕੇ ਕਿਸੇ ਆਪਣੇ ਮੁਕਾਮ ਤੇ ਪਹੁੰਚਣ ਲੱਗਦਾ ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਸਾਰੇ ਤਰ੍ਹਾਂ ਦੇ ਹੁੰਦੇ ਆ, ਹਨਾ? ਤਾਂ ਉਹ ਸਾਡੇ ਵੀ ਹੈਗੇ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਤੋ ਇਸ ਕਰਕੇ ਹਰ ਇੱਕ ਬੰਦੇ ਦੇ ਵਿਰੋਧੀ ਹੁੰਦੇ ਆ। ਕਾਮਯਾਬ ਜਦੋਂ ਬੰਦਾ ਹੋਣ ਲੱਗਦਾ ਹੈ, ਫਿਰ ਉਹਦੀਆਂ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ। ਇਸ ਕਰਕੇ ਇਹੋ ਜਿਹੇ ਲੋਕਾਂ ਤੋਂ ਜ਼ਰੂਰ ਸੁਚੇਤ ਰਹਿਣਾ ਆਪਾਂ ਨੇ, ਗਲਤ ਚੀਜ਼ਾਂ ਤੋਂ ਜ਼ਰੂਰ ਸੁਚੇਤ ਰਹਿਣਾ। ਤੁਹਾਡਾ ਸਭ ਦਾ ਧੰਨਵਾਦ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।